ਸਤਿ ਸ਼੍ਰੀ ਅਕਾਲ ਦੋਸਤੋ। ਬਈ ਅੱਜ ਜਿਸ ਚੀਜ਼ ਬਾਰੇ ਮੈਂ ਬੋਲਣ ਜਾ ਰਹੀ ਹਾਂ ਨਾ, ਮੈਨੂੰ ਇੱਕ ਪਰਸੈਂਟ ਨੌਲੇਜ ਨਹੀਂ ਉਹਦੀ, ਇੱਕ ਪਰਸੈਂਟ ਵੀ ਮੈਨੂੰ ਬਿਲਕੁਲ ਨੌਲੇਜ ਨਹੀਂ ਕੀ ਹੁੰਦਾ ਕੀ ਨਹੀਂ ਹੁੰਦਾ। ਮੈਂ ਗੱਲ ਕਰਨ ਜਾ ਰਹੀ ਹਾਂ ਕ੍ਰਿਕਟ ਦੀ। ਮੈਂ ਕਦੇ ਨਹੀਂ ਦੇਖਦੀ ਕ੍ਰਿਕਟ। ਮੈਂ ਸਿਰਫ ਜਦੋਂ ਪਾਕਿਸਤਾਨ ਤੇ ਇੰਡੀਆ ਦਾ ਮੈਚ ਹੁੰਦਾ, ਕਦੇ ਕਦੇ ਜੇ ਮੈਂ ਘਰ ਗਈ ਹੋਵਾਂ ਤਾਂ ਮੈਂ ਉਹ ਜ਼ਰੂਰ ਦੇਖਦੀ ਹੁੰਦੀ ਹਾਂ ਇੰਟਰਸਟ ਲੈ ਕੇ। ਬਾਕੀ ਮੈਨੂੰ ਜ਼ੀਰੋ ਨੌਲੇਜ ਆ ਕ੍ਰਿਕਟ ਬਾਰੇ। ਪਰ ਕੱਲ੍ਹ ਦਾ ਜਦੋਂ ਦਾ ਇਹ ਮੈਂ ਮੈਚ ਬਾਰੇ ਸੁਣਿਆ ਹੀ ਹੈ, ਮੈਂ ਦੇਖਿਆ ਨਹੀਂ ਹੈਗਾ, ਮੈਂ ਖਬਰਾਂ 'ਚ ਹੀ ਸੁਣ ਰਹੀ ਹਾਂ ਵੀ ਜੋ ਨਿਊਜ਼ੀਲੈਂਡ ਨੂੰ ਇੰਡੀਆ ਨੇ ਧੋਇਆ ਨਾ, ਓ ਮਾਈ ਗੋਡ। ਅਭਿਸ਼ੇਕ ਸ਼ਰਮਾ ਜੀ, ਨਹੀਂ ਇਹ ਕੋਈ ਖੇਡ ਹੈ? ਇਹ ਕੋਈ ਖੇਡ ਹੈ? ਇਹਨੂੰ ਕਹਿੰਦੇ ਆ ਖੇਡਣਾ? ਤੁਸੀਂ ਤਾਂ ਨਿਊਜ਼ੀਲੈਂਡ ਵਾਲਿਆਂ ਨੂੰ ਇਦਾਂ ਧੋਤਾ, ਪਤਾ ਨਹੀਂ ਜਿਵੇਂ ਕੀ ਤੁਹਾਡਾ ਉਹਨਾਂ ਨੇ ਵਿਚਾਰਿਆਂ ਨੇ ਵਿਗਾੜਤਾ ਹੁੰਦਾ। ਇੰਨੀ ਬੁਰੀ ਤਰੀਕੇ ਨਾਲ ਕੁੱਟਿਆ ਤੁਸੀਂ ਉਹਨਾਂ ਨੂੰ। ਓ ਮਾਈ ਗੋਡ, ਮੇਰੇ ਲੂੰ ਕੰਡੇ ਖੜੇ ਹੋਏ ਪਏ ਆ। ਓ ਮਾਈ ਗੋਡ, ਚੌਦਾਂ ਬੋਲਾਂ 'ਚ ਪੰਜਾਹ ਰਨ, ਕਮਾਲ ਕਰ ਦਿੱਤੀ ਹੈ। Thank you so much bro, ਬਹੁਤ ਵਧੀਆ ਤੁਸੀਂ ਖੇਡਿਆ। ਮਤਲਬ ਕਿ ਸਟੇਡੀਅਮ 'ਚ ਨੀਚੇ ਤਾਂ ਧਿਆਨ ਗਿਆ ਹੀ ਨਹੀਂ, ਛਿੱਕੇ ਹਵਾ 'ਚ ਹੀ ਉੱਡੀ ਰਹੀ ਹੈ ਬਾਲ, ਛਿੱਕੇ ਚੌਕੇ ਛਿੱਕੇ ਚੌਕੇ। ਓ ਮਾਈ ਗੋਡ, ਭਰਾਵਾ ਕੀ ਖਾ ਕੇ ਆਇਆ ਸੀ ਤੂੰ ਕੱਲ੍ਹ ਹੈ? ਤੂੰ ਤਾਂ ਛਾ ਗਿਆ ਬ్రో। ਨਹੀਂ ਖੇਡਣਾ ਹੁੰਦਾ, ਚਲੋ ਠੀਕ ਹੈ, ਤੁਸੀਂ ਤਾਂ ਦਸ ਓਵਰਾਂ 'ਚ ਹੀ ਗੇਮ ਝਾੜ ਝੂੜ ਕੇ ਚਲੇ ਗਏ ਪਰਾਂ ਵੀ ਜਾਓ, ਵਿਹਲੇ ਕਰ ਛੱਡਿਆ ਤੁਹਾਨੂੰ। ਕੋਈ ਨਹੀਂ ਤੁਹਾਡੇ ਘਰੇ ਕੋਈ ਫੰਕਸ਼ਨ ਸੀਗਾ, ਕੋਈ ਤੁਹਾਡੀ ਜ਼ਰੂਰੀ ਮੀਟਿੰਗ ਸੀ, ਜਿਹੜਾ ਤੁਸੀਂ ਉਹਨਾਂ ਨੂੰ ਦਸ ਓਵਰਾਂ 'ਚ ਹੀ ਮਤਲਬ ਕਿ ਹਰਾ ਹਰੂ ਕੇ ਤੁਸੀਂ ਨਿਕਲ ਲਏ? ਵਿਚਾਰੇ ਤੁਹਾਡਾ ਬੈਟ ਫੜ ਫੜ ਚੈੱਕ ਕਰ ਰਹੇ ਆ ਵੀ ਇਹੋ ਜਿਹਾ ਕੀ ਲੱਗ ਗਿਆ ਇਹਦੇ 'ਚ ਜਿਹੜਾ ਬਾਲ ਮਤਲਬ ਕਿ ਸਿੱਧਾ ਛਿੱਕਾ ਹੀ ਲੱਗ ਰਿਹਾ, ਹਵਾ 'ਚ ਹੀ ਉੱਡੀ ਜਾਂਦੀ ਹੈ ਬਾਲ, ਗਰਾਊਂਡ 'ਚ ਤਾਂ ਰਹਿਣ ਹੀ ਨਹੀਂ ਦੇ ਰਹੇ ਹੋ ਬਾਲ ਨੂੰ। ਬਾਹਲਾ ਮਾੜਾ ਹਾਲ ਕਰਤਾ ਨਿਊਜ਼ੀਲੈਂਡ ਵਾਲਿਆਂ ਦਾ ਤੁਸੀਂ। ਮੈਨੂੰ ਲੱਗਦਾ ਹੁਣ ਜਿੰਨੀਆਂ ਬਾਕੀ ਟੀਮਾਂ ਬਚੀਆਂ ਨੇ ਨਾ, ਪੱਕਾ ਤੁਹਾਡੇ ਤੇ ਟੂਣਾ ਟਾਣਾ ਕਰਾਉਣਾ ਸ਼ੁਰੂ ਕਰ ਦਿੱਤਾ ਹੋਣਾ ਭਰਾਵਾ ਉਹਨੇ ਉਹਨਾਂ ਨੇ। ਤੇ ਹੁਣ ਤੂੰ ਆਪਣਾ ਨਾ ਧਿਆਨ ਰੱਖ ਭਰਾਵਾ, ਤੂੰ ਵੀ ਕੋਈ ਲੱਭ ਲਾ ਪੰਡਤ ਪੁੰਡਤ, ਕੋਈ ਉਪਾਅ ਪੂ ਕਰਾ ਲਾ, ਹੋਰ ਨਾ ਤੁਹਾਡੀਆਂ ਗੁੱਡੀਆਂ ਗੱਡੀਆਂ ਬਣਾ ਕੇ ਵਿੱਚ ਸੂਈਆਂ ਚੋਭੀ ਜਾਂਦੇ ਹੋਣ ਵੀ ਕਿਵੇਂ ਨਾ ਕਿਵੇਂ ਇਹਨੂੰ ਪਾਸੇ ਲਾਈਏ। ਭਰਾਵਾ ਤੁਸੀਂ ਤਾਂ ਦਹਿਸ਼ਤ ਪਾ ਦਿੱਤੀ ਹੈ ਕਿ ਇੰਨਾ ਅੱਛਾ ਇੰਨਾ ਅੱਛਾ ਖੇਡੇ ਹੋ ਤੁਸੀਂ, ਕਮਾਲ ਹੈ। ਤੇ ਸਲਿਊਟ ਹੈ ਉਹਨਾਂ ਨੂੰ, ਯੁਵਰਾਜ ਸਰ ਨੂੰ, ਜਿਨ੍ਹਾਂ ਨੇ ਤੁਹਾਨੂੰ ਚੰਡਿਆ। ਕਮਾਲ ਦੇ ਉਸਤਾਦ ਨੇ, ਬਹੁਤ ਘੈਂਟ ਤੁਸੀਂ ਖੇਡੇ ਹੋ ਬ੍ਰਦਰ, ਗੋਡ ਬਲੈਸ you. ਪਰਮਾਤਮਾ ਪਰਮਾਤਮਾ ਤੁਹਾਨੂੰ, <laughs> ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਇਦੋਂ ਜ਼ਿਆਦਾ ਕਿਤੇ ਹਜ਼ਾਰ ਗੁਣਾ ਜ਼ਿਆਦਾ ਤੁਸੀਂ ਵਧੀਆ ਖੇਡੋ ਤੇ ਬਹੁਤ ਅੱਛੇ ਤੁਸੀਂ ਪਲੇਅਰ ਹੋ। ਤੇ ਮੇਰੇ ਤਾਂ ਕੱਲ੍ਹ ਦੇ ਰੂੰ ਕੰਡੇ, ਮਤਲਬ ਲੂੰ ਕੰਡੇ ਖੜੇ ਹੋਏ ਪਏ ਆ ਵੀ ਇੰਨੀ ਵਧੀਆ ਪਰਫਾਰਮੈਂਸ ਦੇਖ ਕੇ ਤੁਹਾਡੀ। ਤੁਸੀਂ ਤਾਂ ਜੋ ਧੋਬੀ ਪਛਾੜ ਲਾਈ ਹੈ ਭਰਾਵਾ, ਨਹੀਂ, ਇਦਾਂ ਨਹੀਂ ਹੁੰਦਾ ਜਿਵੇਂ ਦੋ ਜਵਾਕ ਲੜਦੇ, ਇੱਕ ਤੇਜ਼ ਹੁੰਦਾ, ਇੱਕ ਸਾਊ ਹੁੰਦਾ। ਚਲੋ ਤੇਜ਼ ਜਿਹੜਾ ਬੱਚਾ ਹੁੰਦਾ ਉਹ ਮਤਲਬ ਕਿ ਅ, ਸਾਊ ਬੱਚੇ ਦੇ ਦੋ ਚਾਰ ਚਾਂਟੇ ਮਾਰਦਾ, ਫਿਰ ਉਹਦੇ ਮਨ 'ਚ ਰਹਿਮ ਆ ਜਾਂਦਾ, ਯਾਰ ਇਹ ਤਾਂ ਕੁਝ ਕਹਿੰਦਾ ਨਹੀਂ ਹੈਗਾ, ਚਲ ਮੈਂ ਇਹਨੂੰ ਕਾਹਨੂੰ ਇੰਨਾ ਕੁੱਟ ਰਿਹਾ। ਪਰ ਤੂੰ ਤਾਂ ਭਰਾਵਾ ਪਿੱਛੇ ਮੁੜ ਕੇ ਨਹੀਂ ਦੇਖਿਆ। ਤੂੰ ਤਾਂ ਜੋ ਉਹਨਾਂ ਦੀ ਧੁਲਾਈ ਕੀਤੀ, ਉਹਨਾਂ ਦੀਆਂ ਢੂਈਆਂ ਕਰਤੀਆਂ ਲਾਲ। ਉਹਨਾਂ ਦੀਆਂ ਮਾਵਾਂ ਹੁਣ ਸੇਕੇ ਲਾ ਰਹੀਆਂ ਹੋਣਗੀਆਂ ਉਹਨਾਂ ਦੀ ਢੂਈਆਂ ਤੇ। ਤੁਸੀਂ ਤਾਂ ਨਿਊਜ਼ੀਲੈਂਡ ਵਾਲਿਆਂ ਨੂੰ ਬੁਰਾ ਹਾਲ ਕਰਤਾ, ਬ- ਬੋਲਾਂ ਪਾੜ ਸੁੱਟੀਆਂ ਤੁਸੀਂ ਤਾਂ ਉਹਨਾਂ ਦੀਆਂ। ਮੈਨੂੰ ਤਾਂ ਲੱਗਦਾ ਨਹੀਂ ਛੇਤੀ ਉਹ ਹੁਣ ਤੁਹਾਡੇ ਨਾਲ ਖੇਡਣ ਲਈ ਰਾਜੀ ਹੋਣਗੇ ਅੱਗੇ। ਕਮਾਲ ਹੈ ਬਈ, ਛਾ ਗਏ ਹੋ ਬ੍ਰਦਰ, ਬਹੁਤ ਹੀ ਜ਼ਿਆਦਾ ਮਾਣ ਹੈ ਸਾਨੂੰ ਤੁਹਾਡੇ ਤੇ। Thank you so ਮੱਚ, ਤੁਸੀਂ ਇੰਨਾ ਵਧੀਆ ਖੇਡ ਰਹੇ ਹੋ ਤੇ ਪਰਮਾਤਮਾ ਮੇਰੀ ਵੀ ਅੱਧੀ ਉਮਰ ਤੁਹਾਨੂੰ ਲਾ ਦੇ, ਥੋੜਾ ਜਿਹਾ ਤਾਂ ਮੈਂ ਜੀਣਾ ਚਾਹੁੰਦੀ ਹਾਂ, ਅੱਧੀ ਉਮਰ ਤੁਹਾਨੂੰ ਲਾ ਦੇਵੇ ਮੇਰੀ। ਬਹੁਤ ਅੱਛਾ ਤੁਸੀਂ ਖੇਡ ਰਹੇ ਹੋ ਤੇ ਹਮੇਸ਼ਾ ਤੁਸੀਂ ਤੰਦਰੁਸਤ ਰਹੋ ਤੇ ਇਦਾਂ ਹੀ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਦੇ ਰਹੋ। Thank you so much.